ਬਠਿੰਡਾ ਵਿੱਚੋਂ ਨਸ਼ੇ ਦੇ ਖਾਤਮੇ ਲਈ SSP ਬਠਿੰਡਾ ਵੱਲੋਂ ਅੱਜ ਸੰਗਤ ਮੰਡੀ ਵਿਖੇ ਇੱਕ ਪਬਲਿਕ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ SSP ਬਠਿੰਡਾ ਅਮਨੀਤ ਕੌਂਡਲ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਮੀਟਿੰਗ ਕੀਤੀ ਗਈ ਹੈ ਸੰਗਤ ਮੰਡੀ ਵਿਖੇ ਨਸ਼ੇ ਦੇ ਖਾਤਮੇ ਲਈ, ਕੀ ਕਹਿਣਾ ਚਾਹੋਗੇ?
ਅ- ਅੱਜ ਜੀ ਸੰਗਤ ਮੰਡੀ 'ਚ ਇੱਕ ਵਿਲੇਜ ਡਿਫੈਂਸ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ, ਜੋ ਡੀਐਸਪੀ ਆਰ ਹੀਨਾ ਗੁਪਤਾ ਔਰ ਐਸਐਚਓ ਸੰਗਤ ਵੱਲੋਂ ਆਰਗੇਨਾਈਜ਼ ਕੀਤੀ ਗਈ ਸੀ। ਇੱਥੇ ਸੰਗਤ ਮੰਡੀ ਦੇ ਬਹੁਤ ਸਾਰੇ ਮੋਹਤਬਰ ਵਿਅਕਤੀਆਂ ਨੇ ਵੀ ਸਾਡੇ ਇਸ ਮੁਹਿੰਮ ਨੂੰ ਜੁਆਇਨ ਕੀਤਾ ਔਰ ਜਿੰਨੇ ਇਹਨਾਂ ਨੇ ਇੱਥੇ ਦੇ ਸਤਾਈ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਹੈਗੇ, ਉਹਨਾਂ ਨੂੰ ਵੀ ਇਨਵਾਈਟ ਕੀਤਾ ਸੀ। ਇੱਥੇ ਵੱਖ-ਵੱਖ ਹੋਰ ਸਪੀਕਰਸ ਨੇ ਵੀ ਨਸ਼ੇ ਦੇ ਖਿਲਾਫ ਜਿਹੜੀ ਗੱਲਾਂ ਸਾਂਝੀਆਂ ਕੀਤੀਆਂ ਕਿ ਕਿਵੇਂ ਸਾਨੂੰ ਫੈਮਿਲੀਜ਼ ਨੂੰ ਅਵੇਅਰ ਕਰਨਾ ਚਾਹੀਦਾ ਹੈ ਔਰ ਇਹਦੇ ਜਿਹੜੇ ਮਾੜੇ ਪ੍ਰਭਾਵ ਹੈ, ਜੋ ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ, ਬਟ ਐਜ਼ ਅ ਡਿਸਕਸ਼ਨ ਸਾਰੇ ਸਾਂਝੇ ਕੀਤੇ ਗਏ। ਤੇ ਪੁਲਿਸ ਵੱਲੋਂ, ਮੇਰੇ ਵੱਲੋਂ, ਡੀਐਸਪੀ ਮੈਡਮ ਜਾਂ ਐਸਐਚਓ ਸੰਗਤ ਵੱਲੋਂ ਵੀ ਦੱਸਿਆ ਗਿਆ ਕਿ ਪੰਜ- ਅ, ਬਠਿੰਡਾ ਪੁਲਿਸ ਕੀ ਕੀ ਉਪਰਾਲੇ ਕਰ ਰਹੀ ਹੈ ਔਰ ਜਿਹੜੇ ਪੰਜਾਬ ਪੁਲਿਸ ਲੈਵਲ ਤੇ ਸਾਡੀ ਇੱਕ ਹੈਲਪਲਾਈਨ ਚੱਲੀ ਹੈ, ਉਹਦੇ ਬਾਰੇ ਦੱਸਿਆ। ਔਰ ਨਾਲ ਹੀ ਅਸੀਂ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਨਸ਼ੇ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ, ਉਹਦੇ 'ਚ ਸਾਡਾ ਸਾਥ ਦਿਓ ਔਰ ਸਾਡੇ ਤੇ ਵਿਸ਼ਵਾਸ ਕਰੋ। ਜਿਹੜੇ ਵੀ ਤੁਸੀਂ ਜੈਨੂਇਨ ਡਰੱਗਸ ਦੇ ਖਿਲਾਫ ਸਾਨੂੰ ਇਨਪੁਟ ਦੋਗੇ, ਅਸੀਂ ਵਚਨਬੱਧ, ਡਿਊਟੀ ਬਾਉਂਡ ਹੈ ਕਿ ਅਸੀਂ ਉਹਦੇ ਤੇ ਐਕਸ਼ਨ ਲਈਏ।
ਮੈਮ, ਜੇ ਗੱਲ ਕਰੀਏ ਅੱਜ ਮੀਟਿੰਗ ਕੀਤੀ ਗਈ ਹੈ, ਪਬਲਿਕ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ?
ਦੇਖੋ ਜੀ, ਮੈਨੂੰ ਮੇਰਾ ਤਾਂ ਇਹ ਐਕਸਪੀਰੀਅੰਸ ਹੈ ਕਿ ਪਬਲਿਕ ਹਮੇਸ਼ਾ ਬਹੁਤ ਹੀ ਖੁੱਲੇ ਦਿਲ ਨਾਲ ਪੋਜ਼ਿਟਿਵਲੀ ਸਾਨੂੰ ਸਾਡੇ ਨਾਲ ਜੁੜਦੀ ਹੈ। ਇਹ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਜਾ ਕੇ ਪਬਲਿਕ ਨਾਲ ਇੰਗੇਜ ਕਰੀਏ ਤੇ ਮੇਰਾ ਇੱਥੇ ਬੜਾ ਵਧੀਆ ਐਕਸਪੀਰੀਅੰਸ ਰਿਹਾ ਹੈ। ਆਈ ਕੰਗ੍ਰੈਚੁਲੇਟ ਡੀਐਸਪੀ ਰੂਰਲ ਔਰ ਐਸਐਚਓ ਸੰਗਤ ਕਿ ਇਹਨਾਂ ਨੇ ਇਹ ਬੜਾ ਵਧੀਆ ਪ੍ਰੋਗਰਾਮ ਉਲੀਕਿਆ ਔਰ ਅਸੀਂ ਇਦਾਂ ਹੀ ਬਠਿੰਡਾ 'ਚ ਵੱਖ-ਵੱਖ ਜਗ੍ਹਾ ਇਦਾਂ ਦੀ ਮੀਟਿੰਗਸ ਕਰਦੇ ਰਵਾਂਗੇ। ਨਾਲ ਨਾਲ ਸਾਡਾ ਜਿਹੜਾ ਇਨਫੋਰਸਮੈਂਟ ਹੈ, ਨਸ਼ੇ ਦੇ ਖਿਲਾਫ ਜਿਹੜੇ ਪਰਚੇ, ਉਹ ਜਾਰੀ ਰਹਿਣਗੇ।
ਮੈਮ, ਜੇ ਗੱਲ ਕਰੀਏ ਨਸ਼ੇ ਦੇ ਖਾਤਮੇ ਲਈ ਪੰਜਾਬ ਦੇ ਅਤੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਸ਼ੇ ਦੇ ਖਾਤਮੇ ਦਾ ਜੀ ਸਾਡਾ ਤਾਂ ਪੂਰਾ ਪੰਜਾਬ ਪੁਲਿਸ ਦਾ ਇੱਕੋ ਹੀ ਮੈਸੇਜ ਹੈ ਕਿ ਨਸ਼ੇ ਦੇ ਕੋਹੜ ਨੂੰ ਛੱਡੋ ਔਰ ਜਿਹੜਾ ਵੀ ਇਸ ਲਾਈਨ 'ਚ ਲੱਗਿਆ ਹੋਇਆ, ਉਹਦੇ ਪਿੱਛੇ ਅਸੀਂ ਵੀ ਲੱਗੇ ਹੋਏ ਹਾਂ। ਹੁਣ ਅਸੀਂ ਉਹਨਾਂ ਦੇ ਫਾਈਨੈਂਸ਼ੀਅਲ ਜਿਹੜੀ ਵੀ ਉਹਨਾਂ ਦੀ ਪ੍ਰਾਪਰਟੀਆਂ ਨੂੰ ਵੀ ਅਟੈਚ ਕਰਨਾ ਸ਼ੁਰੂ ਕਰ ਦਿੱਤਾ ਹੈ। ਬੜਾ ਵਧੀਆ ਬਠਿੰਡਾ ਪੁਲਿਸ ਦਾ ਵੀ ਕੰਮ ਚੱਲ ਰਿਹਾ ਹੈ ਔਰ ਜੋ ਵੀ ਇਸ ਕੰਮ 'ਚ ਪਏਗਾ, ਉਹਦਾ ਨੁਕਸਾਨ ਹੀ ਹੋਣਾ ਹੈ।
ਮੈਮ, ਜੇ ਗੱਲ ਕਰੀਏ ਕਈ ਜਿਹੜੇ ਵਿਅਕਤੀ ਹੈਗੇ ਆ ਨਸ਼ੇ ਦੇ ਖਾਤਮੇ ਲਈ ਬਠਿੰਡਾ ਪੁਲਿਸ ਨੂੰ ਜਿਹੜੇ ਇਨਫੋਰਮੇਸ਼ਨ ਤਾਂ ਦੇਣਾ ਚਾਹੁੰਦੇ ਆ, ਪਰ ਡਰ ਦੇ ਮਾਰੇ ਉਹ ਨਹੀਂ ਦੇ ਪਾਉਂਦੇ, ਇਸ ਲਈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਜੀ ਹੁਣ ਵੀ ਸਪੀਚ ਇਹੀ ਅਪੀਲ ਸੀਗੀ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਲੋਅਰ ਲੈਵਲ ਤੇ ਕੋਈ ਲੀਕੇਜ ਹੋ ਜਾਏਗੀ ਤਾਂ you are free ਕਿ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਡੀਐਸਪੀਜ਼ ਨੂੰ ਕਰ ਸਕਦੇ ਹੋ। ਹੁਣ ਜਿਹੜੀ ਹੈਲਪਲਾਈਨ ਚੱਲੀ, ਉਹਦੇ 'ਚ ਆਪਸ਼ਨ ਹੀ ਨਹੀਂ ਹੈ ਕਿ ਕਾਲਰ ਦੀ ਆਇਡੈਂਟੀਟੀ ਰਿਵੀਲ ਹੀ ਨਹੀਂ ਹੋਣੀ। ਤਾਂ ਇਹ ਵੀ ਉਪਰਾਲਾ ਇਸੇ ਕਰਕੇ ਲਿਆ ਗਿਆ ਹੈ, ਜਿਹੜੇ ਲੋਕਾਂ ਦੇ ਮਨ 'ਚ ਵਹਿ- ਮਤਲਬ ਇਹ ਮਨਸ਼ਾ ਰਹਿੰਦੀ ਹੈ ਕਿ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜਾਏ, ਉਸੇ ਦਾ ਹੀ ਉਪਰਾਲਾ ਹੈ। ਜੇ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖੋ, ਅਦਰਵਾਈਜ਼ ਸਾਡੇ ਨੰਬਰ ਤਾਂ ਅਵੇਲੇਬਲ ਹੀ ਹੈ।
ਏਸੀ SSP ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਨਸ਼ੇ ਦੇ ਖਾਤਮੇ ਲਈ ਬਠਿੰਡਾ ਪੁਲਿਸ ਵੱਲੋਂ ਜਿਹੜੀਆਂ ਪਬਲਿਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਸਾਨੂੰ ਪਬਲਿਕ ਦਾ ਵੀ ਜਿਹੜਾ ਪੂਰਾ ਸਹਿਯੋਗ ਮਿਲ ਰਿਹਾ। ਤੇ ਅਸੀਂ ਬਠਿੰਡਾ ਤੋਂ ਜਿਹੜਾ ਨਸ਼ੇ ਦਾ ਜਿਹੜਾ ਖਾਤਮਾ ਕਰਕੇ ਰਵਾਂਗੇ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।